ਨਹੀਂ ਨਹੀਂ, ਹੁਣ ਸਭ ਕੁਝ ਠੀਕ ਠਾਕ ਆ, ਵਧੀਆ ਆ। ਹੋਰ ਸੁਣਾਓ ਵੀਰ ਜੀ ਹੁਣੀ? ਮਾੜੇ ਮੋਟੇ ਹੋ ਹੀ ਜਾਂਦੇ ਹੁੰਦੇ ਅੱਗੇ ਵੀ। ਕੋਈ ਨਹੀਂ ਭਾਬੀ ਜੀ, ਮੈਂ ਕਰੂੰਗੀ ਫੇਰ ਹੈਂ। ਠੀਕ।
ਭਾਬੀ, ਤਾਂ ਉੱਠੋ ਹਾਂ।
ਹਾਂਜੀ।
ਕਿਹਦਾ ਫੋਨ ਆਉਣ ਡਿਆ ਸੀ? ਬੜੀਆਂ ਹੱਸ ਹੱਸ ਗੱਲਾਂ ਹੋਣ ਡੀਆਂ। ਅੱਛਾ, ਮੈਨੂੰ ਸਾੜਨ ਵਾਸਤੇ ਡਈ ਹੋਣੀ ਨਾ ਹੱਸ ਹੱਸ ਕੇ ਗੱਲਾਂ ਕਰਨ। ਮੰਮੀ ਨੇ ਪਾਣੀ ਵਾਸਤੇ ਜੋ ਮਨਾ ਕਰਤਾ ਸੀ ਤੁਹਾਨੂੰ, ਤਾਂ ਕਰਕੇ ਕਹਿੰਦੇ ਹੋਣੇ ਆ, ਚੱਲ ਮੇਰੀ ਤੇ ਇੱਜ਼ਤ ਬਣਦੀ ਘਰ ਵਿੱਚ। ਇੱਜ਼ਤ ਨਹੀਂ ਮੈਂ ਬਣ ਦਿੰਦੀ ਤੇਰੀ। ਕੋਈ ਗੱਲ ਨਹੀਂ, ਇੱਕ ਵਾਰੀ ਗੱਡੀ ਆ ਲੈਂਦੇ।
ਸੰਦੀਪ ਦਾ ਨਾ ਸੁਭਾਅ ਸ਼ੁਰੂ ਤੋਂ ਇਦਾਂ ਦਾ ਹੀ ਰਿਹਾ ਵਾ, ਤੈਨੂੰ ਪਤਾ ਕੱਲੀ ਕੱਲੀ ਹੈਗੀ ਆ।
ਹਾਂਜੀ।
ਲਾਡਲੀ ਜੀ ਰੱਖੀ ਸੀ, ਮੈਂ ਵੀ ਕਦੀ ਉਹਨੂੰ ਦਬਕਾ ਨਹੀਂ ਮਾਰਿਆ, ਤੇ ਤੂੰ ਵੀ ਨਾ ਉਹਦੀ ਕਿਸੇ ਗੱਲ ਦਾ ਗੁੱਸਾ ਨਾ ਕਰਿਆ।
ਕੀ ਪਤਾ ਉਹ ਵੀ ਫਸੇ ਨਹੀਂ ਆ। ਤੇ ਕੋਈ ਗੱਲ ਨਹੀਂ, ਜੇ ਅਸੀਂ ਗੱਡੀ ਦੇਣੀ ਆ, ਅਸੀਂ ਵੀ ਤੇ ਆਪਣੀ ਕੁੜੀ ਨੂੰ ਦੇਣੀ ਆ।
ਗੱਡੀ? ਜੋਬਨ, ਕਿਹਨੂੰ ਦੇਣੀ ਗੱਡੀ?